ਆਵਾਂਗੇ। ਇਹ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਹਿੰਦੂ ਧਰਮ ਦੀ ਰਾਖੀ ਵਾਸਤੇ ਆਪਣਾ ਸੀਸ ਦਾ ਬਲੀਦਾਨ ਜਿਹੜਾ ਉਹ ਦਿੱਤਾ। ਭਾਈ ਮਤੀ ਦਾਸ, ਸਤੀ ਦਾਸ ਤੇ ਭਾਈ ਦਿਆਲਾ ਜੀ, ਭਾਈ ਉਦੇ ਜੀ ਤੇ ਬਾਬਾ ਜੀਵਨ ਸਿੰਘ, ਇਹ ਪੰਜ ਸਿੰਘ ਜਿਹੜੇ ਸਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਨਾਲ ਦਿੱਲੀ ਵਿਖੇ ਗਏ ਸਨ। ਸੀਸ ਦੇਣ ਦੀ ਲੋੜ ਕਿਉਂ ਪਈ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ? ਕਿਉਂਕਿ ਕਸ਼ਮੀਰ ਦੇ ਪੰਡਤਾਂ ਨੇ ਉਹਨਾਂ ਦੇ ਧਰਮ ਦੇ ਉੱਤੇ ਖਤਰਾ ਬਣਿਆ ਸੀ ਕਿ ਜਿਹੜਾ ਔਰੰਗਜ਼ੇਬ ਆ ਉਹਦੇ ਹੁਕਮ ਦੇ ਰਾਹੀਂ ਇਸਲਾਮ ਧਰਮ ਦੇ ਜਿਹੜੇ ਆਗੂ ਸਨ, ਹਾਕਮ ਸਨ, ਉਹ ਹਿੰਦੂ ਧਰਮ ਨੂੰ ਆਪਣੇ ਵਿੱਚ ਕਨਵਰਟ ਕਰ ਰਹੇ ਸਨ ਕਿ ਸਾਡਾ ਹੀ ਧਰਮ ਇਕੱਲਾ ਇਸਲਾਮ ਦਾ ਹੀ ਇਸ ਧਰਤੀ ਤੇ ਹੋਣਾ ਚਾਹੀਦਾ ਹੈ। ਹਿੰਦੂਆਂ ਨੂੰ ਜ਼ਬਰਦਸਤੀ ਜ਼ੋਰ ਤੇ ਜ਼ੁਲਮ ਦੇ ਨਾਲ ਹੀ ਜਿਹੜਾ ਜਨੇਊ ਲਾਹ ਕਰਕੇ ਔਰੰਗਜ਼ੇਬ ਆਪਣੇ ਵੱਸ ਵਿੱਚ ਗੁਲਾਮ ਕਰ ਰਿਹਾ ਸੀ। ਤੇ ਕਸ਼ਮੀਰ ਦੇ ਪੰਡਤ ਹੀ ਕਿਉਂ ਆਏ? ਕਿਉਂਕਿ ਕਸ਼ਮੀਰ ਦੇ ਪੰਡਤ ਜਿਹੜੇ ਬੜੇ ਵਿਦਵਾਨ ਸਨ ਤੇ ਵਿਦਵਾਨ ਮਨੁੱਖ ਨੂੰ ਆਪਣੇ ਵਿੱਚ ਰਲਾਉਣਾ ਬੜਾ ਔਖਾ ਹੈ। ਆਮ ਮਨੁੱਖ ਜਿਹੜਾ ਉਹ ਛੇਤੀ ਧਰਮ ਤਬਦੀਲ ਕਰ ਜਾਂਦਾ ਹੈ, ਪਰ ਜਿਹੜਾ ਮਨੁੱਖ ਵਿਦਵਾਨ ਆ, ਸੁਲਝਿਆ ਹੋਇਆ, ਉਹਨੂੰ ਧਰਮ ਤਬਦੀਲ ਕਰਨਾ ਬੜਾ ਔਖਾ। ਤੇ ਜਦੋਂ ਕਸ਼ਮੀਰੀ ਪੰਡਤਾਂ ਦੇ ਨਾਲ ਇਹ ਧੱਕਾ ਹੋਣ ਲੱਗਾ ਤੇ ਕਸ਼ਮੀਰ ਦੇ ਪੰਡਤਾਂ ਨੇ ਫਿਰ 6 ਮਹੀਨੇ ਦੀ ਮੋਹਲਤ ਜਿਹੜੀ ਇਸਲਾਮ ਧਰਮ ਵਾਲੇ ਹਾਕਮਾਂ ਕੋਲੋਂ ਲਈ ਕਿ 6 ਕੁ ਮਹੀਨੇ ਦਾ ਸਾਨੂੰ ਸਮਾਂ ਦਿੱਤਾ ਜਾਵੇ, ਅਸੀਂ ਆਪਣੇ ਆਗੂਆਂ ਨਾਲ ਵਿਚਾਰ ਕਰਕੇ ਤੇ ਫਿਰ ਤੁਹਾਡੇ ਹਿੰਦੂ ਧਰਮ ਵਾਸਤੇ ਸਲਾਹ ਕਰਾਂਗੇ। ਸਮਾਂ ਚੱਲਦਾ ਆਇਆ, ਜਦੋਂ ਇਹਨਾਂ ਨੇ ਆਪਣੇ ਧਰਮ ਦੀ ਰਾਖੀ ਵਾਸਤੇ ਕੁਝ ਉੱਦਮ ਕੀਤੇ, ਫਿਰ ਇਹ ਅਮਰਨਾਥ ਦੀ ਯਾਤਰਾ ਦੇ ਵਾਸਤੇ ਗਏ ਹਿੰਦੂ ਜਿਹੜੇ ਪੰਡਤ ਸਨ ਕਸ਼ਮੀਰ ਦੇ। ਜਦੋਂ ਅਮਰਨਾਥ ਦੀ ਯਾਤਰਾ ਤੇ ਗਏ ਆ ਤੇ ਉੱਥੇ ਕਿਰਪਾ ਰਾਮ ਜਿਹੜਾ ਕਿਰਪਾ ਪੰਡਤ ਦੱਤ ਸੀ, ਉਹਨੂੰ ਇਹ ਸੁਪਨਾ ਆਇਆ, ਆਵਾਜ਼ ਆਈ ਹੈ ਕਿ ਕੋਈ ਵੀ ਤੁਹਾਡੇ ਧਰਮ ਦੀ ਰਾਖੀ ਨਹੀਂ ਕਰ ਸਕਦਾ, ਕੋਈ ਦੇਵੀ ਦੇਵਤਾ, ਕੋਈ ਵੀ ਪੀਰ ਪੈਗੰਬਰ, ਜੇ ਰਾਖੀ ਕੋਈ ਕਰ ਸਕਦਾ ਹੈ ਤੇ ਗੁਰੂ ਤੇਗ ਬਹਾਦਰ ਮਹਾਰਾਜ ਅਨੰਦਪੁਰ ਸਾਹਿਬ ਦੀ ਧਰਤੀ, ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਗੱਦੀ ਦੇ ਵਾਰਸ ਸਨ, ਉਹ ਤੁਹਾਡੇ ਹਿੰਦੂ ਧਰਮ ਦੀ ਰਾਖੀ ਕਰ ਸਕਦੇ। ਫਿਰ ਉਹ ਪੰਡਤ ਜਿਹੜੇ ਸਨ, ਇਸ ਤਰ੍ਹਾਂ ਉਹ ਆਵਾਜ਼ ਨੂੰ ਸੁਣ ਕਰਕੇ ਫਿਰ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਕੋਲ ਚੱਲ ਕਰਕੇ ਸ੍ਰੀ ਅਨੰਦਪੁਰ ਸਾਹਿਬ ਆਏ। ਇੱਥੇ ਆਣ ਕਰਕੇ ਉਹਨਾਂ ਨੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਬੇਨਤੀ ਕੀਤੀ ਕਿ ਸਤਿਗੁਰੂ ਕਿਰਪਾ ਕਰੋ, ਤੁਹਾਡੇ ਤੋਂ ਬਗੈਰ ਸਾਨੂੰ ਕੋਈ ਵੀ ਬਚਾ ਨਹੀਂ ਸਕਦਾ।
ਤੇ ਤੁਸੀਂ ਹੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਗੱਦੀ ਦੇ ਵਾਰਸ ਹੋ, ਜਿਹੜੇ ਸਾਡੀ ਲਾਜ ਰੱਖ ਸਕਦੇ ਹੋ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਵੀ ਉਦੋਂ ਲਾਗੇ ਹੀ ਖੜ੍ਹੇ ਸਨ। ਉਹਨਾਂ ਨੇ ਉਹਨਾਂ ਪੰਡਤਾਂ ਦੇ ਮੂੰਹ ਵੇਖੇ ਤੇ ਕਹਿਣ ਲੱਗੇ, ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਉਦੋਂ 9 ਸਾਲ ਦੇ ਸਨ। ਉਹਨਾਂ ਨੇ ਆਖਿਆ ਕਿ ਸਤਿਗੁਰੂ ਜੀ, ਇਹ ਪੰਡਤ ਜਿਹੜੇ ਹਨ, ਇਹਨਾਂ ਨੇ ਮੂੰਹ ਲਟਕਾਇਆ, ਇਹਨਾਂ ਦੇ ਚਿਹਰੇ ਤੇ ਉਦਾਸੀ ਕਿਉਂ? ਤੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਕਹਿਣ ਲੱਗੇ, ਬਾਲਕ ਗੋਬਿੰਦ ਰਾਏ, ਇਹਨਾਂ ਦਾ ਧਰਮ ਜਿਹੜਾ ਵਾ, ਇਹਨਾਂ ਦਾ ਤਿਲਕ ਜਿਹੜਾ ਵਾ, ਜੰਜੂ ਜਿਹੜਾ ਵਾ, ਇਹਨਾਂ ਦੇ ਧਰਮ ਮੰਦਰ ਜਿਹੜੇ ਹਨ ਉਹ ਖਤਰੇ ਦੇ ਵਿੱਚ ਹਨ। ਇਹਨਾਂ ਦੇ ਧਰਮ ਦੀ ਕੋਈ ਰਾਖੀ ਤਾਂ ਕਰ ਸਕਦਾ ਹੈ ਜੇ ਕੋਈ ਆਪਣਾ ਵੱਡਾ ਮਹਾਂਪੁਰਸ਼, ਸੰਤ, ਭਗਤੀ ਬੰਦਗੀ ਵਾਲਾ ਪੁਰਖ ਜਿਹੜਾ ਉਹ ਇਹਨਾਂ ਦੇ ਧਰਮ ਦੇ ਖਾਤਰ ਸੀਸ ਦਾ ਬਲੀਦਾਨ ਦੇਵੇ, ਤਾਂ ਇਹਨਾਂ ਦਾ ਧਰਮ ਬਚ ਸਕਦਾ ਹੈ। ਤੇ ਗੁਰੂ ਗੋਬਿੰਦ ਰਾਏ ਸਾਹਿਬ ਜੀ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕਿਹਾ ਕਿ ਸਤਿਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਕਹਿਣ ਲੱਗੇ, ਪਿਤਾ ਜੀ, ਆਪ ਤੋਂ ਵੱਡਾ ਕੋਈ ਵੀ ਇਸ ਧਰਤੀ ਤੇ ਸੰਤ ਮਹਾਂਪੁਰਸ਼ ਅਵਤਾਰ ਨਹੀਂ ਹੈਗਾ। ਜਿੰਨੀ ਬੰਦਗੀ ਆਪ ਦੀ ਹੈ, ਹੋਰ ਕਿਸੇ ਦੀ ਨਹੀਂ ਹੈ। ਤੁਸੀਂ ਕਿਰਪਾ ਕਰੋ, ਇਹਨਾਂ ਦੀ ਧਰਮ ਦੀ ਖਾਤਰ ਸੀਸ ਦਿਓ। ਅੱਜ ਦੁਨੀਆ ਤੇ ਕੋਈ ਪੁੱਤ ਨਹੀਂ ਹੋਵੇਗਾ ਜਿਹੜਾ ਦੂਜੇ ਘਰ ਦੀ ਲੜਾਈ ਵਾਸਤੇ ਆਪਣੇ ਪਿਤਾ ਨੂੰ ਗਾਂਹ ਕਰੇਗਾ ਕਿ ਮੇਰਾ ਪਿਤਾ ਅੱਗੇ ਹੋ ਜਾਵੇ, ਗਵਾਂਢੀ ਮੇਰੇ ਬਚ ਜਾਣ। ਪਰ ਸਤਿਗੁਰੂ ਜੀ ਸਾਰੀ ਦੁਨੀਆ ਦੇ ਸਾਂਝੇ ਰਹਿਬਰ ਹਨ। ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿਣ ਲੱਗੇ, ਪਿਤਾ ਜੀ, ਆਪ ਜੀ ਇਹਨਾਂ ਦੇ ਧਰਮ ਦੀ ਖਾਤਰ ਰੱਖਿਆ ਕਰੋ। ਤੇ ਉਦੋਂ ਫਿਰ ਗੁਰੂ ਤੇਗ ਬਹਾਦਰ ਮਹਾਰਾਜ ਜੀ ਆਨੰਦਪੁਰ ਸਾਹਿਬ ਤੋਂ ਪੰਡਤਾਂ ਨੂੰ ਕਹਿਣ ਲੱਗੇ ਕਿ ਜਾ ਕਰਕੇ ਔਰੰਗਜ਼ੇਬ ਨੂੰ ਇਹ ਸੁਨਾ ਦੇ ਦਿਓ ਕਿ ਸਾਨੂੰ ਕੱਲੇ ਕੱਲੇ ਨੂੰ ਪੁੱਛਣ ਦੀ ਲੋੜ ਨਹੀਂ ਹੈ। ਜੇ ਤੂੰ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਹਿੰਦੂ ਧਰਮ ਵਿੱਚ ਲੈ ਆਵੇਂਗਾ, ਜੇ ਉਹ ਧਰਮ ਅਪਣਾ ਲੈਣਗੇ ਤੇ ਅਸੀਂ ਸਾਰੇ ਹਿੰਦੂ ਹੋ ਜਾਵਾਂਗੇ, ਹਿੰਦੂ ਮੁਸਲਮਾਨ ਹੋ ਜਾਵਾਂਗੇ। ਜੇ ਗੁਰੂ ਤੇਗ ਬਹਾਦਰ ਮਹਾਰਾਜ ਮੁਸਲਮਾਨ ਹੋ ਜਾਣਗੇ, ਅਸੀਂ ਸਾਰੇ ਹਿੰਦੂ ਪੰਡਤ ਮੁਸਲਮਾਨ ਹੀ ਹੋ ਜਾਵਾਂਗੇ। ਤੇ ਉਹਨਾਂ ਪੰਡਤਾਂ ਨੇ ਇਸੇ ਤਰ੍ਹਾਂ ਜਾ ਕਰਕੇ ਔਰੰਗਜ਼ੇਬ ਨੂੰ ਕਿਹਾ ਤੇ ਔਰੰਗਜ਼ੇਬ ਨੇ ਫਿਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੂੰ ਸੁਨਾ ਲਾਇਆ। ਗੁਰੂ ਤੇਗ ਬਹਾਦਰ ਮਹਾਰਾਜ ਆਪ ਖੁਦ ਚੱਲ ਕਰਕੇ ਸ੍ਰੀ ਅਨੰਦਪੁਰ ਸਾਹਿਬ ਤੋਂ ਨਾਲ ਸਿੱਖ ਗਏ ਹਨ। ਬਾਬਾ ਜੀਵਨ ਸਿੰਘ ਜੀ, ਭਾਈ ਉਦੇ ਸਿੰਘ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਇਹ ਸਿੱਖ ਨਾਲ ਗਏ ਹਨ ਦਿੱਲੀ ਵਿਖੇ। ਸਤਿਗੁਰਾਂ ਦੇ ਪਰਿਵਾਰ ਨੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਤੋਰਿਆ ਹੈ। ਮਾਤਾ ਨਾਨਕੀ ਜੀ ਨੇ, ਮਾਤਾ ਗੁਜਰ ਕੌਰ ਜੀ ਨੇ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇਹਨਾਂ ਨੂੰ ਆਪ ਵਿਦਿਆ ਕੀਤਾ ਹੈ।
ਤੇ ਸੀਸ ਆਉਣ ਦਾ ਤਾਂ ਹੀ ਕਾਰਨ ਬਣਿਆ, ਕਹਿੰਦੇ ਕਿ ਮਾਤਾ ਨਾਨਕੀ ਜੀ ਨੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਇਹ ਕਹਿ ਕਰਕੇ ਜਦੋਂ ਚੱਲੇ ਸੀ ਸ਼ਹੀਦੀ ਦੇਣ, ਉਹਨਾਂ ਨੇ ਆਖਿਆ ਸੀ ਕਿ ਪੁੱਤਰ, ਜਿਸ ਤਰ੍ਹਾਂ ਆਪ ਜੀ ਦਾ ਸੀਸ ਹੱਸਦਾ ਹੋਇਆ ਚਿਹਰਾ ਚੱਲਿਆ ਹੈ, ਇਸੇ ਤਰ੍ਹਾਂ ਮੈਂ ਤੁਹਾਡਾ ਚਿਹਰਾ ਵੇਖਣਾ ਚਾਹੁੰਦੀ ਹਾਂ। ਤਾਂ ਹੀ ਭਾਈ ਜੈਤਾ ਜੀ, ਬਾਬਾ ਜੀਵਨ ਸਿੰਘ ਜੀ ਨੇ ਇਹ ਸੀਸ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਵਾਪਸ ਸ੍ਰੀ ਅਨੰਦਪੁਰ ਸਾਹਿਬ ਲਿਆਂਦਾ। ਫਿਰ ਉੱਥੇ ਗਏ, ਦਿੱਲੀ ਜਾ ਕਰਕੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਇੱਕ ਪਿੰਜਰੇ ਵਿੱਚ ਰੱਖਿਆ ਗਿਆ। ਉਹ ਪਿੰਜਰਾ ਐਡਾ ਦੱਸਦੇ ਆ ਕਿ ਨਾ ਤੇ ਉਹਦੇ ਵਿੱਚ ਸਿੱਧਾ ਖਲੋਤਾ ਜਾਂਦਾ ਸੀ, ਨਾ ਮਨੁੱਖ ਗਾਂਹ ਹੁੰਦਾ ਹੈ, ਨਾ ਪਿਛਾਂਹ ਤੇ ਨਾ ਬੈਠਾ ਜਾਂਦਾ। ਮਾਨੋ ਕਿ ਇੰਨਾ ਜ਼ਿਆਦਾ ਉਹ ਟਾਈਟ ਪਿੰਜਰਾ ਸੀ ਕਿ ਮਨੁੱਖ ਕੁੱਬਾ ਹੋ ਕਰਕੇ ਖਲੋਂਦਾ ਸੀ। ਉਹਦੇ ਵਿੱਚ ਸੂਵੇ ਦੀਆਂ ਤਰ੍ਹਾਂ ਸੀਖਾਂ ਲੱਗੀਆਂ ਸਨ, ਜੇ ਗਾਂਹ ਪਿਛਾਂਹ ਕੋਈ ਹੋਵੇ ਤੇ ਉਹ ਉਹਦੇ ਸਰੀਰ ਉੱਤੇ ਵੱਜਦੀਆਂ ਸਨ। ਉਸ ਪਿੰਜਰੇ ਵਿੱਚ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਰੱਖਿਆ ਗਿਆ। 2-4 ਦਿਨ ਗੁਰਸਿੱਖਾਂ ਨੂੰ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ, ਪਰ ਇਹ ਨਹੀਂ ਮੰਨੇ। ਫਿਰ ਉਹ ਦਿਨ ਆਇਆ ਜਿੱਦਣ ਸ਼ਹਾਦਤ ਵਾਲਾ ਕੱਲ੍ਹ ਦਾ ਜਿਹੜਾ ਦਿਨ ਲੰਘ ਗਿਆ ਵਾ, ਇਸ ਦਿਨ ਭਾਈ ਮਤੀ ਦਾਸ, ਭਾਈ ਸਤੀ ਦਾਸ ਤੇ ਭਾਈ ਦਿਆਲਾ ਜੀ ਨੂੰ ਸ਼ਹੀਦ ਕੀਤਾ ਗਿਆ। ਭਾਈ ਮਤੀ ਦਾਸ ਜੀ ਨੂੰ ਤਿੰਨ ਗੱਲਾਂ ਪੁੱਛੀਆਂ ਗਈਆਂ ਕਿ ਜਾਂ ਤੇ ਸਾਨੂੰ ਕਰਾਮਾਤ ਵਿਖਾਓ, ਜਾਂ ਕਹਿਣ ਲੱਗੇ ਇਸਲਾਮ ਧਰਮ ਕਬੂਲ ਕਰੋ, ਜਾਂ ਕਹਿਣ ਲੱਗੇ ਤੀਜੇ ਨੰਬਰ ਤੇ ਤੁਹਾਨੂੰ ਮੌਤ ਕਬੂਲ ਕਰਨੀ ਪਵੇਗੀ। ਤੇ ਭਾਈ ਮਤੀ ਦਾਸ ਜੀ ਕਹਿਣ ਲੱਗੇ ਕਰਾਮਾਤ ਸਾਡੇ ਗੁਰੂ ਦਾ ਹੁਕਮ ਹੈ, ਅਸੀਂ ਨਹੀਂ ਵਿਖਾ ਸਕਦੇ, ਇਸਲਾਮ ਧਰਮ ਨੂੰ ਅਸੀਂ ਨਹੀਂ ਅਪਣਾ ਸਕਦੇ, ਅਸੀਂ ਆਪਣੇ ਧਰਮ ਵਿੱਚ ਪਰਪੱਕ ਰਹਿਣਾ। ਮੌਤ ਕਹਿਣ ਲੱਗੇ ਸਾਨੂੰ ਕਬੂਲ ਆ, ਜੋ ਤੁਹਾਡੇ ਕੋਲ ਹੁੰਦਾ ਤੁਸੀਂ ਕਰ ਸਕਦੇ। ਫਿਰ ਔਰੰਗਜ਼ੇਬ ਦੇ ਹੁਕਮ ਦੇ ਨਾਲ ਭਾਈ ਮਤੀ ਦਾਸ ਜੀ ਨੂੰ ਦੋ ਫੱਟਿਆਂ ਦੇ ਵਿੱਚ ਬੰਨ੍ਹ ਕਰਕੇ, ਸ਼ਤੀਰੀਆਂ ਦੇ ਵਿੱਚ ਬੰਨ੍ਹ ਕਰਕੇ, ਸਰੀਰ ਦੇ ਅੱਗੇ ਪਿੱਛੇ ਉਹ ਫੱਟੇ ਲਾ ਕਰਕੇ, ਵਿੱਚ ਸਰੀਰ ਜਕੜ ਕਰਕੇ ਸੀਸ ਉੱਤੇ ਆਰਾ ਜਲਾਦ ਚਲਾਉਣ ਲੱਗੇ ਤੇ ਭਾਈ ਮਤੀ ਦਾਸ ਜੀ ਕਹਿਣ ਲੱਗੇ ਕਿ ਮੈਂ ਜਪਜੀ ਸਾਹਿਬ ਜੀ ਦਾ ਪਾਠ ਆਰੰਭ ਕਰਨਾ ਚਾਹੁੰਦਾ। ਫਿਰ ਉਹਨਾਂ ਨੇ ਜਪਜੀ ਸਾਹਿਬ ਜੀ ਦਾ ਪਾਠ ਆਰੰਭ ਕੀਤਾ। ਦੂਜਾ ਉਹਨਾਂ ਨੇ ਆਖਿਆ ਕਿ ਮੇਰਾ ਜਿਹੜਾ ਮੁੱਖ ਆ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਪਿੰਜਰੇ ਵੱਲ ਹੋਣਾ ਚਾਹੀਦਾ। ਜੇ ਗੁਰੂ ਸਾਹਮਣੇ ਹੋਵੇ ਤੇ ਸਿੱਖ ਦੀ ਇੰਨੀ ਤਾਕਤ ਬਣ ਜਾਂਦੀ ਹੈ ਕਿ ਉਹਨੂੰ ਸਾਰੀ ਦੁਨੀਆ ਦਾ ਹੌਸਲਾ ਜਿਹੜਾ ਉਹ ਆ ਜਾਂਦਾ। ਗੁਰੂ ਦੀ ਐਡੀ ਵੱਡੀ ਨਦਰ ਆ ਕਿ ਗੁਰੂ ਦੀ ਨਦਰ ਵਿੱਚੋਂ ਹੀ ਇਹ ਕਿਰਪਾ ਪ੍ਰਾਪਤ ਹੋਈ ਹੈ। ਭਾਈ ਸਾਹਿਬ ਜੀ ਨੇ ਜਪਜੀ ਸਾਹਿਬ ਜੀ ਦਾ ਪਾਠ ਆਰੰਭ ਕੀਤਾ।
ਜਲਾਦਾਂ ਨੇ ਆਰਾ ਸੀਸ ਤੇ ਚਲਾਇਆ ਹੈ। ਸਰੀਰ ਤੇ ਆਰਾ ਚੱਲਦਾ ਹੋਇਆ ਜਪਜੀ ਸਾਹਿਬ ਜੀ ਦਾ ਜਾਪ ਨਹੀਂ ਰੁਕਿਆ, ਚੱਲਦਾ ਰਿਹਾ ਹੈ। ਅਖੀਰ ਤੱਕ ਜਦੋਂ ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ ਇੱਥੇ ਜਾ ਕਰਕੇ ਸਮਾਪਤੀ ਹੁੰਦੀ ਹੈ। ਦੋ ਸਰੀਰ ਜਿਹੜੇ ਦੋ ਪਾੜ ਦੋਵਾਂ ਹਿੱਸਿਆਂ ਵਿੱਚ ਹੋ ਜਾਂਦੇ ਆ ਤੇ ਦੋਵਾਂ ਪਾੜਾਂ ਦੇ ਵਿੱਚੋਂ ਜਪਜੀ ਸਾਹਿਬ ਜੀ ਦੀ ਆਵਾਜ਼ ਆਉਂਦੀ। ਇਹ ਪਰਮਾਤਮਾ ਜਪਜੀ ਸਾਹਿਬ ਜੀ ਦੀ ਬਾਣੀ ਦੀ ਤਾਕਤ ਹੈ, ਜਿਹੜਾ ਅਸੀਂ ਰੋਜ਼ ਪੜ੍ਹਦੇ ਤੇ ਸਾਨੂੰ ਪੜ੍ਹਨਾ ਵੀ ਚਾਹੀਦਾ। ਫਿਰ ਭਾਈ ਸਤੀ ਦਾਸ ਜੀ ਨੂੰ ਉਹੋ ਹੀ ਸਵਾਲ ਕੀਤੇ ਕਿ ਧਰਮ ਤਬਦੀਲ ਕਰ ਲਓ, ਕਰਾਮਾਤ ਵਿਖਾਓ, ਤੇ ਭਾਈ ਸਤੀ ਦਾਸ ਜੀ ਵੀ ਨਹੀਂ ਮੰਨੇ। ਤੇ ਭਾਈ ਸਤੀ ਦਾਸ ਜੀ ਵਾਸਤੇ ਫਿਰ ਰੂੰ ਲਿਆਂਦਾ ਗਿਆ, ਰੂੰ ਦੇ ਵਿੱਚ ਲਪੇਟਿਆ ਗਿਆ, ਨਾਲ ਬਰੀਕ ਰੱਸੀ ਵਲੇਟੀ ਗਈ ਸਾਰੇ ਸਰੀਰ ਨੂੰ। ਤੇ ਫਿਰ ਜ਼ਾਲਮਾਂ ਨੇ ਸਰੀਰ ਨੂੰ ਅੱਗ ਲਾ ਦਿੱਤੀ। ਉਸ ਰੂੰ ਦੇ ਵਿੱਚ ਲਪੇਟ ਕਰਕੇ ਭਾਈ ਸਤੀ ਦਾਸ ਨੂੰ ਜਿਹੜਾ ਸੀ ਉਹ ਸ਼ਹੀਦ ਕੀਤਾ ਗਿਆ। ਤੇ ਤੀਜੇ ਨੰਬਰ ਤੇ ਭਾਈ ਦਿਆਲਾ ਜੀ, ਇਹਨਾਂ ਨੂੰ ਵੀ ਫਿਰ ਇਹੋ ਹੀ ਸ਼ਰਤਾਂ ਰੱਖੀਆਂ ਗਈਆਂ, ਪਰ ਇਹ ਵੀ ਕਹਿਣ ਲੱਗੇ ਕਿ ਨਹੀਂ, ਜਿੱਧਰ ਬਾਕੀ ਸਿੱਖ ਗਏ ਹਨ ਅਸੀਂ ਵੀ ਉਸੇ ਰਾਹ ਤੇ ਤੁਰਾਂਗੇ। ਭਾਈ ਦਿਆਲਾ ਜੀ, ਇਹਨਾਂ ਵਾਸਤੇ ਫਿਰ ਦੇਗ ਮੰਗਾਈ ਗਈ, ਦੇਗ ਦੇ ਵਿੱਚ ਪਾਣੀ ਉਬਾਲਿਆ ਗਿਆ। ਜਦੋਂ ਪੂਰਾ ਪਾਣੀ ਉਬਲਣ ਲੱਗਾ, ਫਿਰ ਭਾਈ ਦਿਆਲਾ ਜੀ ਨੂੰ ਉਸ ਦੇਗ ਵਿੱਚ ਬਿਠਾਇਆ। ਭਾਈ ਦਿਆਲਾ ਜੀ ਨੇ ਸ੍ਰੀ ਸੁਖਮਨੀ ਸਾਹਿਬ ਜੀ ਦਾ ਜਾਪ ਪ੍ਰਾਰੰਭ ਕੀਤਾ। ਦੇਗ ਦੇ ਉੱਤੇ ਕਹਿੰਦੇ ਉੱਤੇ ਢੱਕਣ ਵੀ ਜਿਹੜਾ ਸੀ ਉਹ ਉੱਤੇ ਮੋਧਾ ਮਾਰ ਦਿੱਤਾ ਸੀ। ਫੋਟੋਆਂ ਦੇ ਉੱਤੇ ਢੱਕਣ ਜਿਹੜਾ ਉਹ ਖੁੱਲ੍ਹਾ ਸਾਨੂੰ ਦਿਖਾਈ ਦਿੰਦਾ, ਪਰ ਜਦੋਂ ਭਾਈ ਦਿਆਲਾ ਜੀ ਨੂੰ ਦੇਗ ਵਿੱਚ ਬਿਠਾਇਆ ਗਿਆ ਤੇ ਉਹ ਢੱਕਣ ਵੀ ਉੱਤੇ ਦੇ ਦਿੱਤਾ ਗਿਆ। ਫਿਰ ਸੁਖਮਨੀ ਸਾਹਿਬ ਜੀ ਦੇ ਜਾਪ ਦੀ ਆਵਾਜ਼ ਆਉਂਦੀ ਦੇਗ ਦੇ ਵਿੱਚੋਂ। ਤੇ ਜਿੰਨਾ ਚਿਰ ਸਰੀਰ ਥਿਰ ਸੀ, ਜਿੰਨਾ ਚਿਰ ਸ਼ਹੀਦੀ ਪ੍ਰਾਪਤ ਨਹੀਂ, ਓਨਾ ਚਿਰ ਸੁਖਮਨੀ ਸਾਹਿਬ ਜੀ ਦੇ ਜਾਪ ਚੱਲਦੇ ਰਹੇ। ਜਦੋਂ ਮਾਸ ਸਰੀਰ ਹੱਡੀਆਂ ਨਾਲੋਂ ਵੱਖ ਹੋ ਗਿਆ, ਇਸ ਤਰ੍ਹਾਂ ਫਿਰ ਭਾਈ ਦਿਆਲਾ ਜੀ ਸ਼ਹੀਦ ਹੋਏ। ਸ਼ਹੀਦੀ ਕਹਿਣੀ ਤੇ ਸੁਣਨੀ ਸੌਖੀ ਆ, ਮੈਂ ਬੋਲ ਦੇਣਾ, ਆਪ ਜੀ ਨੇ ਸੁਣ ਲੈਣੀ ਆ, ਪਰ ਇਹਨਾਂ ਚੀਜ਼ਾਂ ਨੂੰ ਮਹਿਸੂਸ ਕਰਨਾ ਬੜੀ ਵੱਡੀ ਗੱਲ ਹੈ। ਕਿਤੇ ਤੱਤੇ ਪਾਣੀ ਦੀ ਛਿੱਟ ਸਾਡੇ ਸਰੀਰ ਉੱਤੇ ਪੈ ਜਾਵੇ ਤੇ ਮਨੁੱਖ ਜਿਹਦੇ ਕੋਲੋਂ ਗਲਤੀ ਹੋਈ ਹੋਵੇ ਉਹਨੂੰ ਕਈ ਗੱਲਾਂ ਕਰਦਾ ਕਿ ਮੇਰੇ ਸਰੀਰ ਉੱਤੇ ਗਰਮ ਪਾਣੀ ਦੀ ਛਿੱਟ ਪੈ ਗਈ। ਸਰੀਰ ਉੱਤੇ ਕੋਈ ਦਾਤਰੀ, ਕੋਈ ਮਾੜਾ ਜਿਹਾ ਵੀ ਟੱਕ ਲੱਗ ਜਾਵੇ ਤੇ ਮਨੁੱਖ ਕਈ ਪਛਤਾਵੇ ਕਰਦਾ ਹੈ। ਪਰ ਧੰਨ ਉਹ ਸਿੱਖ ਆ ਜਿਨ੍ਹਾਂ ਨੇ ਇੰਨਾ ਸਿਦਕ ਨਿਭਾ ਕਰਕੇ ਸਾਡੇ ਵਾਸਤੇ, ਇਸ ਮਨੁੱਖਤਾ ਦੇ ਵਾਸਤੇ ਸ਼ਹਾਦਤ ਪ੍ਰਾਪਤ ਕੀਤੀ। ਫਿਰ ਅਗਲੇ ਦਿਨ, ਅੱਜ ਦਾ ਜਿਹੜਾ ਦਿਨ ਹੈ, ਅਗਲੇ ਦਿਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਉਸ ਪਿੰਜਰੇ ਵਿੱਚ ਰੱਖਿਆ ਤੇ ਪਿੰਜਰੇ ਵਿੱਚੋਂ ਬਾਹਰ ਕੱਢਿਆ ਗਿਆ।
ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਪਹਿਲਾਂ ਇਸ਼ਨਾਨ ਕੀਤਾ ਹੈ ਦਿੱਲੀ ਵਿਖੇ, ਉਹ ਅੱਜ ਵੀ ਖੂਹ ਹੈ। ਫਿਰ ਬੈਠ ਕਰਕੇ ਸਤਿਗੁਰਾਂ ਨੇ ਵੀ ਆਖਿਆ ਕਿ ਮੈਂ ਜਪਜੀ ਸਾਹਿਬ ਜੀ ਦਾ ਪਾਠ ਪ੍ਰਾਰੰਭ ਕਰਾਂਗਾ, ਤੇ ਉਹਨਾਂ ਨੇ ਗੁਰਬਾਣੀ ਜਪਜੀ ਸਾਹਿਬ ਜੀ ਦਾ ਪਾਠ ਆਰੰਭ ਕੀਤਾ ਤੇ ਜਲਾਦ ਨੂੰ ਕਿਹਾ, ਜਲਾਲੂਦੀਨ ਜਿਹਨੇ ਸਤਿਗੁਰਾਂ ਦੇ ਸੀਸ ਉੱਤੇ ਤੇਗ ਚਲਾਈ ਹੈ, ਕਿ ਜਦੋਂ ਜਪਜੀ ਸਾਹਿਬ ਜੀ ਦਾ ਪਾਠ ਸੰਪੂਰਨ ਹੋ ਜਾਵੇ ਕੇਤੀ ਛੁੱਟੀ ਨਾਲ, ਉਦੋਂ ਤੂੰ ਆਪਣੀ ਤੇਗ ਜਿਹੜੀ ਸਾਡੇ ਸੀਸ ਤੇ ਚਲਾ ਦੇਣੀ। ਤੇ ਨਾਲ ਇਹ ਸ਼ਾਇਰ ਆਪਣੇ ਭਾਵ ਲਿਖਦਾ ਹੈ ਕਿ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਕਿਹਾ ਕਿ ਆਪਣੇ ਔਰੰਗਜ਼ੇਬ ਨੂੰ ਜਾ ਕਰਕੇ ਸੁਨੇਹਾ ਦੇ ਦਿਓ ਕਿ ਮੈਂ ਹਾਂ ਤੇਗ, ਪਰਖ ਲੈ ਤੇਗ ਤੂੰ ਵੀ, ਇੱਕ ਦੋ ਨਹੀਂ ਪਰਖ ਲੈ 100 ਤੇਗਾਂ। ਮੈਨੂੰ ਤੇਗ ਬਹਾਦਰ ਦਾ ਲਕਬ ਮਿਲਿਆ, ਮੇਰੇ ਪਿਓ ਨੇ ਪਹਿਨੀਆਂ ਦੋ ਤੇਗਾਂ। ਮੇਰੇ ਪਿਤਾ ਦੀ ਤੇਗ ਬਹਾਦਰੀ ਤੇ ਪਰਖਦਾ ਰਿਹਾ ਤੇਰਾ ਪਿਓ ਤੇਗਾਂ। ਹੁਣ ਵੇਖ ਲਈਂ ਆਉਂਦੇ ਜਹਾਨ ਅੰਦਰ ਮੇਰੇ ਪੁੱਤਰ ਨੇ ਵਾਹੁਣੀਆਂ ਦੋ ਤੇਗਾਂ, ਮੇਰੇ ਪੁੱਤਰ ਨੇ ਵਾਹੁਣੀਆਂ ਉਹ ਤੇਗਾਂ, ਉਹਦੀ ਤੇਗ ਚੋਂ ਜਿਹੜੀ ਤੇਗ ਨਿਕਲੂ ਔਰੰਗਿਆ, ਲੱਖਾਂ ਲਊਗੀ ਤੇਰੀਆਂ ਖੋਹ ਤੇਗਾਂ। ਇਹ ਸ਼ਾਇਰ ਨੇ ਆਪਣੇ ਭਾਵ ਜਿਹੜੇ ਹਨ ਉੱਥੇ ਦਰਸਾਏ ਹਨ ਕਿ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਔਰੰਗਜ਼ੇਬ ਨੂੰ ਸੁਣਾ ਦਿੱਤਾ ਕਿ ਮੇਰੇ ਪੁੱਤਰ ਨੇ ਉਹ ਜਹਾਨ ਵਿੱਚ ਆਉਂਦਿਆਂ ਗੁਰੂ ਗੋਬਿੰਦ ਸਿੰਘ ਨੇ ਤੇਗਾਂ ਤੇਰੇ ਨਾਲ ਵਾਹੁਣੀਆਂ ਕਿ ਜਿਹੜੀਆਂ ਤੇਰੀਆਂ ਲੱਖਾਂ ਤੇਗਾਂ ਨੂੰ ਖੋਹ ਕਰਕੇ ਤੇਰੇ ਧਰਮ ਨੂੰ ਜਿਹੜਾ ਉਹ ਤੇਰੇ ਜਿਹੜੇ ਜ਼ੁਲਮ ਰਾਜ ਨੂੰ ਕਹਿਣ ਲੱਗੇ ਮਲੀਆ ਮੇਟ ਕਰ ਦੇਵੇ। ਫਿਰ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਜਪਜੀ ਸਾਹਿਬ ਜੀ ਦਾ ਪਾਠ ਕੀਤਾ ਤੇ ਜਲਾਲੂਦੀਨ ਜਲਾਦ ਨੇ ਸਤਿਗੁਰਾਂ ਦੇ ਸੀਸ ਤੇ ਤੇਜ਼ ਧਾਰ ਦੀ ਕਿਰਪਾਨ ਦੇ ਨਾਲ ਵਾਰ ਕੀਤਾ, ਤਲਵਾਰ ਦੇ ਨਾਲ, ਤੇ ਸਤਿਗੁਰਾਂ ਦਾ ਸੀਸ ਜਿਹੜਾ ਸੀ ਉਹ ਧੜ ਦੇ ਨਾਲੋਂ ਅਲੱਗ ਹੋ ਗਿਆ। ਸੀਸ ਅਲੱਗ ਹੋਣ ਤੋਂ ਬਾਅਦ ਬਾਬਾ ਜੀਵਨ ਸਿੰਘ ਜੀ, ਭਾਈ ਜੈਤਾ ਜੀ ਨੇ ਜਦੋਂ ਉੱਥੇ ਫਿਰ ਮੀਂਹ ਹਨੇਰੀ ਚੱਲੀ, ਹਾਹਾਕਾਰ ਮੱਚੀ ਹੈ, ਅੰਬਰ ਰੋਇਆ ਹੈ, ਧਰਤੀ ਰੋਈ, ਇਹ ਹਵਾ ਦੇ ਵਿੱਚੋਂ ਵੀ ਜਿਹੜਾ ਉਹ ਵੈਰਾਗ ਆਇਆ ਹੈ, ਦੁਨੀਆ ਨੇ ਹਾਹਾਕਾਰ ਕੀਤੀ। ਤੇ ਉੱਥੇ ਫਿਰ ਬਾਬਾ ਜੀਵਨ ਸਿੰਘ ਜੀ ਨੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਸੀਸ ਲੈ ਕਰਕੇ ਅਨੰਦਪੁਰ ਸਾਹਿਬ ਨੂੰ ਚਾਲੇ ਪਾਏ ਤੇ ਭਾਈ ਲੱਖੀ ਸ਼ਾਹ ਵਣਜਾਰਾ ਜੀ ਨੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਧੜ ਚੁੱਕਿਆ, ਰੂੰ ਦੀਆਂ ਗੱਠਾਂ ਵਿੱਚ ਲਪੇਟ ਕਰਕੇ। ਇਹ ਕਾਰੋਬਾਰੀ ਵਾਲਾ ਸੀ, ਧਨਾਢ ਸੀ, ਇਹਨੇ ਆਪਣੇ ਰੂੰ ਦੇ ਵਿੱਚ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਧੜ ਲੈ ਕਰਕੇ ਆਪਣੇ ਘਰ ਨੂੰ ਰਾਤ ਨੂੰ ਜਿਹੜੀ ਉਹ ਅੱਗ ਲਾ ਲਈ। ਇਸ ਤਰ੍ਹਾਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਧੜ ਦਾ ਸੰਸਕਾਰ ਕੀਤਾ। ਉਧਰੋਂ ਬਾਬਾ ਜੀਵਨ ਸਿੰਘ ਜੀ, ਭਾਈ ਜੈਤਾ ਜੀ ਸ਼ਹੀਦ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਸੀਸ ਲੈ ਕਰਕੇ 4-5 ਦਿਨਾਂ ਦੇ ਵਿੱਚ ਸ੍ਰੀ ਅਨੰਦਪੁਰ ਸਾਹਿਬ ਪਹੁੰਚੇ ਹਨ। ਤਰਾਵੜੀ ਵਿਖੇ ਰਾਤ ਰੁਕੇ ਹਨ। ਉਸ ਤੋਂ ਪਹਿਲਾਂ ਵੀ ਇੱਕ ਜਗ੍ਹਾ ਤੇ ਰੁਕੇ ਹਨ। ਤਰਾਵੜੀ ਧੋਬੀ ਸਨ, ਜਿਨ੍ਹਾਂ ਨੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਦਰਸ਼ਨਾਂ ਵਾਸਤੇ ਕਹਿੰਦੇ ਸਨ, ਉਹਨਾਂ ਦੇ ਘਰ ਗੁਰੂ ਬਾਬਾ ਜੀਵਨ ਸਿੰਘ ਜੀ ਨੇ ਗੁਰੂ ਜੀ ਦੇ ਸੀਸ ਦੇ ਦਰਸ਼ਨ ਉਹਨਾਂ ਨੂੰ ਕਰਵਾਏ ਕਿ ਉਹਨਾਂ ਦੀ ਭਾਵਨਾ ਸੀ ਜਿਹੜੀ ਕਿ ਗੁਰੂ ਤੇਗ ਬਹਾਦਰ ਮਹਾਰਾਜ ਸਾਡੇ ਘਰ ਚਰਨ ਪਾਉਣ, ਤੇ ਸੀਸ ਦੇ ਦਰਸ਼ਨ ਉਹਨਾਂ ਨੇ ਕੀਤੇ। ਫਿਰ ਹੋਰ ਇੱਕ ਜਗ੍ਹਾ ਤੇ ਰੁਕੇ, ਫਿਰ ਕੀਰਤਪੁਰ ਸਾਹਿਬ 5-6 ਦਿਨਾਂ ਦੇ ਵਿੱਚ ਬਾਬਾ ਜੀਵਨ ਸਿੰਘ ਜੀ ਔਖੇ ਪੈਂਡਿਆਂ ਵਿੱਚੋਂ ਚੱਲਦੇ ਹੋਏ ਪਹੁੰਚੇ ਤੇ ਫਿਰ ਅਨੰਦਪੁਰ ਸਾਹਿਬ ਜਿਹੜਾ ਸੀ ਉਹ ਸੁਨੇਹਾ ਦੇ ਦਿੱਤਾ ਕਿ ਤੇਗ ਬਹਾਦਰ ਮਹਾਰਾਜ ਜੀ ਦਾ ਪਿਤਾ ਜੀ ਦਾ ਸੀਸ ਆਇਆ। ਪਰਿਵਾਰ ਮਾਤਾ ਨਾਨਕੀ ਜੀ, ਮਾਤਾ ਗੁਜਰੀ ਜੀ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਸੁਨੇਹਾ ਲਾਇਆ। ਫਿਰ ਕੀਰਤਪੁਰ ਸਾਹਿਬ ਪਹੁੰਚੇ ਤੇ ਅਦਬ ਦੇ ਨਾਲ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਸੀਸ ਜਿਹੜਾ ਉਹ ਅਨੰਦਪੁਰ ਸਾਹਿਬ ਲਿਆਂਦਾ ਗਿਆ। ਗੁਰਦੁਆਰਾ ਸੀਸਗੰਜ ਵਿਖੇ ਫਿਰ ਸਤਿਗੁਰਾਂ ਦੇ ਸੀਸ ਦਾ ਜਿਹੜਾ ਸੀ ਅਨੰਦਪੁਰ ਸਾਹਿਬ ਉਹ ਸੰਸਕਾਰ ਕੀਤਾ ਗਿਆ। ਤੇ ਬਾਬਾ ਜੀਵਨ ਸਿੰਘ ਜੀ ਉਦਾਸ ਮੁਖ ਦੇ ਨਾਲ ਖਲੋਤੇ ਸਨ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਵੀ ਉੱਥੇ ਖੜ੍ਹੇ ਸਨ। ਉਹਨਾਂ ਨੇ ਫਿਰ ਬਾਬਾ ਜੀਵਨ ਸਿੰਘ ਜੀ ਨੂੰ ਕਿਹਾ ਕਿ ਆਪ ਜੀ ਉਦਾਸ ਕਿਉਂ? ਕਹਿਣ ਲੱਗੇ, ਉੱਥੇ ਕਿੰਨੇ ਕੁ ਸਿੱਖ ਸਨ ਜਦੋਂ ਇਹ ਸ਼ਹਾਦਤ ਹੋਈ ਹੈ? ਤੇ ਬਾਬਾ ਜੀਵਨ ਸਿੰਘ ਜੀ ਕਹਿਣ ਲੱਗੇ, ਸਤਿਗੁਰੂ ਜੀ, ਸਿੱਖ ਤੇ ਬਹੁਤ ਹੋਣਗੇ, ਪਰ ਸਿੱਖਾਂ ਦੀ ਕੋਈ ਪਛਾਣ ਨਹੀਂ ਹੈ। ਇਹ ਅੰਮ੍ਰਿਤ ਦੀ ਦਾਤ ਤਾਂ ਹੀ ਸਾਨੂੰ ਦਿੱਤੀ ਜਦੋਂ ਬਾਬਾ ਜੀਵਨ ਸਿੰਘ ਜੀ ਨੇ ਇਹ ਗੱਲ ਦੱਸੀ ਕਿ ਸਤਿਗੁਰੂ, ਸਿੱਖ ਦੀ ਕੋਈ ਪਹਿਚਾਣ ਨਹੀਂ ਸੀ, ਸਿੱਖ ਬੜੇ ਸਨ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿਣ ਲੱਗੇ, ਆਉਣ ਵਾਲੇ ਸਮੇਂ 'ਚ ਐਸਾ ਸਿੱਖ ਸਜਾਵਾਂਗਾ ਜਿਹੜਾ ਲੱਖਾਂ ਵਿੱਚ ਵੀ ਖਲੋਤਾ ਹੋਵੇ ਤੇ ਉਹ ਪਛਾਣ ਆ ਜਾਵੇਗੀ ਕਿ ਗੁਰੂ ਕਲਗੀਧਰ ਖਾਲਸਾ ਪੰਥ ਖੜ੍ਹਾ ਹੈ। ਤੇ ਨਾਲ ਹੀ ਬਾਬਾ ਜੀਵਨ ਸਿੰਘ ਜੀ ਨੂੰ ਕਿਹਾ ਕਿ ਆਪ ਜੀ ਨੇ ਪੁੱਤਰਾਂ ਵਾਲਾ ਫਰਜ਼ ਨਿਭਾਇਆ, ਜਿਹੜਾ ਕੰਮ ਸਾਨੂੰ ਕਰਨਾ ਚਾਹੀਦਾ ਸੀ, ਪਿਤਾ ਦਾ ਸੀਸ ਲਿਆਉਣਾ ਸੀ, ਸੰਸਕਾਰ ਕਰਨਾ ਸੀ, ਉਹ ਸਾਰੇ ਕਾਰਜ ਆਪ ਜੀ ਨੇ ਕੀਤੇ। ਤੇ ਤਾਂ ਉੱਥੇ ਬਾਬਾ ਜੀਵਨ ਸਿੰਘ ਜੀ ਨੂੰ ਕਿਹਾ ਸੀ, ਰੰਗਰੇਟੇ ਗੁਰੂ ਕੇ ਬੇਟੇ, ਸਦਾ ਰਹੋ ਪੰਥ ਕੇ ਸੰਗ ਸਮੇਟੇ। ਇਹ ਬਖਸ਼ਿਸ਼ ਕੀਤੀ ਬਾਬਾ ਜੀਵਨ ਸਿੰਘ ਜੀ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ। ਤੇ ਫਿਰ ਬਾਬਾ ਜੀਵਨ ਸਿੰਘ ਜੀ ਨੇ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਦਰਸ਼ਨ ਇਸ਼ਨਾਨ ਮੰਗ ਕਰਕੇ ਆਪ ਹਰਿਮੰਦਰ ਸਾਹਿਬ ਵਿਖੇ ਆ ਗਏ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਉੱਥੇ ਰਹੇ। ਇਸ ਤਰ੍ਹਾਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਸ਼ਹੀਦੀ ਜਿਹੜੀ ਸੀ, ਉਹ ਸਤਿਗੁਰਾਂ ਨੇ ਸ਼ਹਾਦਤ ਨੂੰ ਪ੍ਰਾਪਤ ਕੀਤਾ।
ਤੇ ਦੂਜੇ ਧਰਮ ਵਾਸਤੇ, ਮਨੁੱਖਤਾ ਦੀ ਰਾਖੀ ਵਾਸਤੇ, ਤਿਲਕ ਜੰਜੂ ਰਾਖਾ ਪ੍ਰਭ ਤਾਕਾ, ਕੀਨੋ ਬੜੋ ਕਲੂ ਮਹਿ ਸਾਕਾ। ਸਾਧਨ ਹੇਤ ਇਤੀ ਜਿਨ ਕਰੀ, ਸੀਸ ਦੀਆ ਪਰ ਸੀ ਨ ਉਚਰੀ। ਧਰਮ ਹੇਤ ਸਾਕਾ ਜਿਨ ਕੀਆ, ਸੀਸ ਦੀਆ ਪਰ ਸਿਰ ਨ ਦੀਆ। ਠੀਕਰ ਫੋਰ ਦਲੀਸ ਸਿਰ, ਪ੍ਰਭਪੁਰ ਕੀਆ ਪਿਆਨ। ਤੇਗ ਬਹਾਦਰ ਸੀ ਕਿਰਿਆ, ਕਰੀ ਨ ਕਿਨਹੂ ਆਣ। ਤੇਗ ਬਹਾਦਰ ਕੇ ਚਲਤ, ਭਇਓ ਜਗਤ ਕੋ ਸੋਕ। ਹੈ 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 ਸਭ ਜਗ ਭਇਓ, ਜੈ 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 ਸੁਰਲੋਕ। ਇਸ ਤਰ੍ਹਾਂ ਗੁਰੂ ਤੇਗ ਬਹਾਦਰ ਮਹਾਰਾਜ ਨੇ ਤਿਲਕ ਤੇ ਜੰਜੂ ਵਾਸਤੇ ਕਲਯੁਗ ਦੇ ਵਿੱਚ ਵੱਡਾ ਸਾਕਾ ਵਰਤਾਇਆ ਹੈ, ਜਿਹੜਾ ਅੱਜ ਤੱਕ ਨਾ ਕਿਸੇ ਨੇ ਕੀਤਾ ਹੈ, ਨਾ ਆਉਣ ਵਾਲੇ ਸਮੇਂ 'ਚ ਕੋਈ ਕਰ ਸਕਦਾ ਹੈ। ਤੇ ਸਤਿਗੁਰਾਂ ਨੇ ਉਹਨਾਂ ਦੀ ਗੱਲ ਨਹੀਂ ਮੰਨੀ, ਆਪਣੇ ਧਰਮ ਵਿੱਚ ਦ੍ਰਿੜ ਰਹੇ ਹਨ। ਸੀਸ ਦਿੱਤਾ ਹੈ ਪਰ ਜ਼ਬਾਨ ਤੋਂ ਸੀ ਨਹੀਂ ਕੀਤੀ। ਦਿੱਲੀ ਦੇ ਸਿਰ ਤੇ ਜਾ ਕਰਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਇਹ ਲਿਖਦੇ ਆ ਬਚਿੱਤਰ ਨਾਟਕ ਦੇ ਵਿੱਚ ਕਿ ਠੀਕਰ ਫੋਰ ਦਲੀਸ ਸਿਰ, ਦਿੱਲੀ ਦੇ ਬਾਦਸ਼ਾਹ ਔਰੰਗਜ਼ੇਬ ਦੇ ਸਿਰ ਉੱਤੇ ਆਪਣੇ ਸਰੀਰ ਦਾ ਠੀਕਰਾ ਜਿਹੜਾ ਸੀਸ ਦਾ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਭੰਨਿਆ। ਤੇ ਤੇਗ ਬਹਾਦਰ ਸੀ ਕਿਰਿਆ ਕਰੀ ਨਾ ਕਿਨਹੂ ਆਣ। ਗੁਰੂ ਤੇਗ ਬਹਾਦਰ ਵਰਗੀ ਕਿਰਿਆ ਕਰਮ ਅੱਜ ਤੱਕ ਕਦੇ ਕਿਸੇ ਨੇ ਕੀਤਾ ਨਹੀਂ। ਕਹਿਣ ਲੱਗੇ ਤੇ ਇਹ ਤੇਗ ਬਹਾਦਰ ਕੇ ਚਲਤ ਭਇਓ ਜਗਤ ਕੋ ਸੋਕ, ਜਗਤ ਦੇ ਵਿੱਚ ਸ਼ੋਕ ਛਾ ਗਿਆ ਸੀ, ਨ੍ਹੇਰ ਝੱਖੜ ਆ ਗਿਆ ਸੀ, ਜਗਤ ਜਿਹੜਾ ਉਹ ਹੈਰਾਨ ਰਹਿ ਗਿਆ ਸੀ। ਹੈ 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 ਸਭ ਜਗ ਭਇਓ, ਜੈ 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 ਸੁਰਲੋਕ। ਇਸ ਜਗਤ ਦੇ ਉੱਤੇ ਹਾਹਾਕਾਰ ਮੱਚੀ ਤੇ ਨਾਲ ਜਗਤ ਕਹਿਣ ਲੱਗਾ ਕਿ ਇਸ ਜਗਤ ਵਿੱਚ ਕੋਈ ਹੈ, ਹੈ ਜਿਹੜਾ ਇਸ ਧਰਮ ਦੀ ਰਾਖੀ ਕਰ ਸਕਦਾ ਹੈ। ਤੇ ਦੇਵੀ ਦੇਵਤਿਆਂ ਨੇ ਇੰਦਰਪੁਰੀ, ਸ਼ਿਵਪੁਰੀ, ਬ੍ਰਹਮਪੁਰੀ, ਜੈ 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 ਸੁਰਲੋਕ, ਉਸ ਲੋਕ ਪਰਲੋਕ ਵਿੱਚ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਜੈ ਜੈਕਾਰ ਹੋਣ ਲੱਗੀ। ਇਹ ਸਤਿਗੁਰਾਂ ਨੇ ਪਾਵਨ ਅੱਜ ਦੇ ਦਿਹਾੜੇ ਤੇ ਸ਼ਹਾਦਤ ਪ੍ਰਾਪਤ ਕੀਤੀ ਸੀ। ਸਾਡੀ ਮਨੁੱਖਤਾ ਵਾਸਤੇ, ਹਿੰਦੂ ਧਰਮ ਵਾਸਤੇ ਸਤਿਗੁਰਾਂ ਨੇ ਬਲੀਦਾਨ ਦਿੱਤਾ ਸੀ। ਸਤਿਗੁਰੂ ਜੀ ਕਿਰਪਾ ਕਰਨ। ਗੁਰਬਾਣੀ ਦੀ ਵਿਚਾਰ ਕਰਦਿਆਂ, ਇਤਿਹਾਸ ਦੀ ਸਾਂਝ ਪਾਉਂਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਜਾਣ, ਸਤਿਗੁਰੂ ਕਿਰਪਾ ਕਰਨ, ਉਹਨਾਂ ਦੀ ਸ਼ਹਾਦਤ ਨੂੰ ਕੋਟਾਨ ਕੋਟ ਪ੍ਰਣਾਮ ਹੈ। ਤੇ ਮੇਰੀ ਇਹ ਬੇਨਤੀ ਕਿ ਆਪਾਂ ਘੱਟੋ ਘੱਟ ਜਪੁਜੀ ਸਾਹਿਬ ਜੀ ਦਾ ਪਾਠ ਜਿਹੜਾ ਉਹ ਜ਼ਰੂਰ ਕਰੀਏ। ਇਹ ਬਹੁਤ ਵੱਡੀ ਤਾਕਤ ਹੈ ਗੁਰਬਾਣੀ ਦੇ ਅੰਦਰ। ਸਤਿਗੁਰੂ ਕਿਰਪਾ ਕਰਨ, ਸਾਰੀ ਸੰਗਤ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਦਰੋਂ ਘਰੋਂ ਨਿਵਾਜ ਗੁਰਸਿੱਖੀ ਜੀਵਨ ਬਖਸ਼ਿਸ਼ ਕਰਨ ਜੀ। ਗੁਰਬਾਣੀ ਦੀ ਅੰਤਲੀਆਂ ਪੰਕਤੀਆਂ ਨੂੰ ਸਰਵਣ ਕਰਕੇ ਫਤਿਹ ਦੀ ਸਾਂਝ ਕਰੀਏ ਜੀ। ਆਪੇ ਮੇਲ ਲਏ ਪ੍ਰਭ ਸਾਚੈ, ਸਾਚ ਰਖਿਆ ਉਰ ਧਾਰੀ।
ਨਾਨਕ ਨਾਵਹੁ ਗਤ ਮਤ ਪਾਈ, ਏਹਾ ਰਾਸ ਹਮਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਵਾਹਿਗੁਰੂ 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 ਜੀ ਕਾ।